ਤਾਂ ਸਤਿ ਸ੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਗੱਲ ਕਰਾਂਗੇ ਨਾ ਵੀ ਆਪਾਂ ਜ਼ਿੰਦਗੀ ਨੂੰ ਜਿਉਣਾ ਗਾ, ਇਹਨੂੰ ਕੱਟਣਾ ਨਹੀਂ ਗਾ, ਆਪਾਂ ਜਿਉਣਾ ਜ਼ਿੰਦਗੀ ਨੂੰ। ਤਾਂ ਤੁਸੀਂ ਕਿੱਦਾਂ ਜ਼ਿੰਦਗੀ ਨੂੰ ਵਧੀਆ ਜਿਉ ਸਕਦੇ ਹੋ? ਤੁਸੀਂ ਜ਼ਿੰਦਗੀ ਨੂੰ ਇੱਕ ਮਿਸ਼ਨ ਬਣਾਉਣਾ ਗਾ, ਮਿਸ਼ਨ ਬਣਾ ਕੇ ਇਸ ਨੂੰ ਜਿਉਣਾ ਗਾ। ਅਤੇ ਕਈ ਬੰਦੇ ਆਪਾਂ ਦੇਖਦੇ ਹੀ ਹਾਂ ਅਕਸਰ ਵੀ ਵਿਹਲੇ ਹੁੰਦੇ ਆ ਅਤੇ ਇੱਥੇ ਬਹਿ ਜਾਂਦੇ ਆ, ਸੁਬਾਹ ਆਉਂਦੇ ਆ, ਰੋਟੀ ਪਾਣੀ ਖਾ ਕੇ ਇੱਥੇ ਬਹਿ ਜਾਂਦੇ ਆ, ਉੱਥੇ ਬਹਿ ਜਾਂਦੇ ਆ, ਉੱਧਰ ਤੁਰ ਜਾਂਦੇ ਆ। ਜੇ ਆਪਾਂ ਬੰਦੇ ਨੂੰ ਪੁੱਛੀਏ ਵੀ ਤੂੰ ਕਰਦਾ ਕੀ ਆ, ਬਸ ਕੁਛ ਨਹੀਂ ਕਹਿੰਦਾ, ਬਸ ਦਿਨ ਲੰਘ ਜਾਈਦਾ। ਆਪਾਂ ਦਿਨ ਨਹੀਂ ਲੰਘਾਉਣੇ ਗੇ, ਆਪਾਂ ਜਿਉਣਾ ਜ਼ਿੰਦਗੀ ਨੂੰ, ਮਿਸ਼ਨ ਬਣਾਉਣਾ ਇੱਕ। ਤੁਸੀਂ ਲਾਈਫ ਨਾ ਵਿੱਚ ਇੱਕ ਮਿਸ਼ਨ ਬਣਾ ਲਓ। ਜੇ ਤੁਸੀਂ ਕੋਈ ਚੀਜ਼ ਨੂੰ ਮਿੱਥ ਲਓ ਵੀ ਮੈਂ ਉਹ ਕੰਮ ਕਰਨਾ ਗਾ। ਜੇ ਤੁਸੀਂ ਪੜ੍ਹਾਈ ਕਰ ਰਹੇ ਹੋ, ਪੜ੍ਹਾਈ ਕਰਕੇ ਤੁਸੀਂ ਇੱਕ ਆਪਦਾ ਗੋਲ ਬਣਾ ਲਓ ਵੀ ਮੈਂ ਉਹ ਚੀਜ਼ ਹਾਸਲ ਕਰਨੀ ਆ, ਉਸ ਨੂੰ ਉਸ ਪੱਖ ਨੂੰ ਰੱਖ ਕੇ ਤੁਸੀਂ ਅੱਗੇ ਜ਼ਿੰਦਗੀ ਵਿੱਚ ਵਧਣਾ ਗਾ। ਅਤੇ ਜਿਵੇਂ ਤੁਸੀਂ ਮੰਨ ਲਓ ਤੁਸੀਂ ਕੋਂਸਟੇਬਲ ਲੱਗ ਗਏ ਪੁਲਿਸ ਵਿੱਚ, ਕੋਂਸਟੇਬਲ ਲੱਗ ਗਏ, ਇਹ ਤੋਂ ਬਾਅਦ ਤੁਸੀਂ ਉਸ ਵਿੱਚ ਹੀ ਆਪਣਾ ਗੁਜ਼ਾਰਾ ਨਹੀਂ ਚਲਾਉਣਾ ਗਾ, ਦਿਨ ਨਹੀਂ ਲੰਘਾਉਣੇ ਗੇ, ਉਸੇ ਵਰਦੀ ਨੂੰ ਲੈ ਕੇ ਉਸੇ ਡਿਊਟੀ ਵਿੱਚ ਬਸ ਦਿਨ ਕੱਟੀ ਜਾਣੇ। ਜਿਵੇਂ ਆ ਗਏ ਡਿਊਟੀ 'ਤੇ ਚਲੇ ਗਏ ਘਰੇ, ਦਿਨ ਲੰਘ ਗਿਆ, ਚਲੋ ਜੀ ਦੂਜੇ ਦਿਨ ਆ ਗਏ। ਇੱਦਾਂ ਨਹੀਂ, ਤੁਸੀਂ ਮਿਸ਼ਨ ਬਣਾਉਣਾ ਗਾ ਇੱਕ। ਮਿਸ਼ਨ ਬਣਾ ਕੇ ਜਿਵੇਂ ਤੁਸੀਂ ਆ ਕੋਂਸਟੇਬਲ I P S ਤੱਕ ਦਾ ਤੁਸੀਂ ਹਾਸਲ ਕਰਨਾ ਵੀ ਮੈਂ ਇੱਦਾਂ ਤੁਸੀਂ ਮਿਸ਼ਨ ਬਣਾਉਣਾ ਵੀ ਮੈਂ ਆਈ ਪੀ ਐਸ ਬਣਨਾ। ਤਿਆਰੀ ਕਰੋ, ਉੱਦਾਂ ਪੇਪਰ ਦਿਓ ਤੁਸੀਂ ਅਤੇ ਅੱਗੇ ਮਿਸ਼ਨ ਬਣਾਓ ਇੱਕ। ਤਾਂ ਅੱਗੇ ਤੁਸੀਂ ਇੱਕ ਥਾਂ ਇੱਕ ਜਗ੍ਹਾ ਨਹੀਂ ਰੁਕਣਾ ਗਾ, ਇੱਦਾਂ ਦੀ ਅੱਗਾ ਆਪਣਾ ਲੈਵਲ ਹਾਈ ਕਰਦਾ ਜਾਣਾ, ਅਪ ਕਰਦੇ ਜਾਣਾ। ਨਾਲੇ ਤਾਂ ਤੁਹਾਡੇ ਵਿੱਚ ਅੰਦਰ ਕੋਨਫੀਡੈਂਸ ਬਿਲਡ ਰਹੂਗਾ। ਜੇ ਤੁਸੀਂ ਮਿਸ਼ਨ ਨੂੰ ਮਿਸ਼ਨ ਬਣਾ ਕੇ ਇੱਕ ਕੰਮ ਕਰੋਗੇ, ਕੋਨਫੀਡੈਂਸ ਬਿਲਡ ਰਹਿੰਦਾ ਬੰਦੇ 'ਚ ਅਤੇ ਦਿਨ ਵੀ ਐਂ ਲੰਘਦਾ ਗਾ ਜਿਵੇਂ ਵੀ ਵੇਖੋ ਅਸੀਂ ਕੀ ਕੁਛ ਕਰ ਲਿਆ, ਇੱਦਾਂ ਲੱਗੂਗਾ ਤੁਹਾਨੂੰ। ਜੇ ਮੰਨ ਲਓ ਤੁਹਾਡੀ ਕਰਿਆਨੇ ਦੀ ਦੁਕਾਨ ਆ ਛੋਟੀ, ਤਾਂ ਤੁਸੀਂ ਇੱਦਾਂ ਉਹਨੂੰ ਉਹ ਕਰਨਾ ਆਪਣੇ ਮਾਇੰਡ ਨੂੰ ਸੈੱਟ ਵੀ ਆਪਾਂ ਇਹ ਇਕੱਲੀ ਛੋਟੀ ਕਰਿਆਨੇ ਦੀ ਦੁਕਾਨ ਨਹੀਂ ਚਲਾਉਣੀ, ਆਪਣੀਆਂ ਸ਼ਹਿਰ ਵਿੱਚ ਥਾਂ ਥਾਂ 'ਤੇ ਸ਼ੋਪਸ ਹੋਣ ਇਸ ਤਰ੍ਹਾਂ ਦੀਆਂ, ਇਹ ਮੰਨ ਕੇ ਤੁਸੀਂ ਕੰਮ ਕਰਨਾ ਗਾ। ਨਾਲੇ ਤਾਂ ਤੁਹਾ ਤੁਸੀਂ ਜ਼ਿੰਦਗੀ ਵਿੱਚ ਜੇ ਇਹ ਸੋਚ ਕੇ ਕੰਮ ਕਰੋਗੇ ਤਾਂ ਕਾਮਯਾਬੀ, ਵੱਡੀ ਕਾਮਯਾਬੀ ਹਾਸਲ ਕਰ ਸਕਦੇ ਹੋ ਤੁਸੀਂ। ਤੁਹਾਡੇ ਅੰਦਰ ਕੋਨਫੀਡੈਂਸ ਬਿਲਡ ਰਹੂਗਾ, ਤੁਹਾਡੇ ਅੰਦਰ ਨਵੇਂ ਨਵੇਂ ਵਿਚਾਰ ਆਉਣਗੇ। ਹਰ ਰੋਜ਼ ਤੁਸੀਂ ਨਵੇਂ ਨਵੇਂ ਕੁਝ ਵੀ ਸਿੱਖਣ ਦੀ ਕੋਸ਼ਿਸ਼ ਕਰਿਆ ਕਰੋ, ਨਵੀਆਂ ਚੀਜ਼ਾਂ, knowledge ਭਰੀਆਂ ਗੱਲਾਂ, ਵੀਡੀਓਜ਼ ਵੇਖਿਆ ਕਰੋ ਅਤੇ ਆਪਣੇ ਮਾਇੰਡ ਨੂੰ ਫਰੈਸ਼ ਰੱਖਿਆ ਕਰੋ, ਮੈਡੀਟੇਸ਼ਨ ਕਰਿਆ ਕਰੋ, ਨਵੀਂ ਨਵੀਂ ਸੋਚ ਰੱਖਿਆ ਕਰੋ, ਕੁਝ ਨਵਾਂ ਸਿੱਖਣ ਦੀ ਕੋਸ਼ਿਸ਼ ਕਰਿਆ ਕਰੋ ਤਾਂ ਕਿ ਜ਼ਿੰਦਗੀ ਵਿੱਚ ਕਾਮਯਾਬੀ ਹਾਸਲ ਹੋ ਸਕੇ।
ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ ਵੀ ਆਪਾਂ ਦਿਨ ਕੱਟਣੇ ਨਹੀਂ ਗੇ, ਗੁਜ਼ਾਰਨਾ ਨਹੀਂ ਜ਼ਿੰਦਗੀ ਨੂੰ, ਦਿਨ ਜ਼ਿੰਦਗੀ ਨੂੰ ਜਿਉਣਾ ਗਾ, ਇੰਜੋਏ ਭਰਾ ਆਪਾਂ ਇਸ ਨੂੰ ਬਿਲਡ ਕਰਨਾ, ਇੰਜੋਇਮੈਂਟ ਲਿਆਉਣੀ ਆ ਇਸ ਵਿੱਚ। ਤਾਂ ਆਪਾਂ ਜ਼ਿੰਦਗੀ ਨੂੰ ਵਧੀਆ ਕੁਝ ਜ਼ਿੰਦਗੀ ਵਿੱਚ ਹਾਸਲ ਕਰਕੇ ਜਾਣਾ ਗਾ, ਇੱਕ ਨਵੇਂ ਮੁਕਾਮ 'ਤੇ ਜਾਣਾ ਗਾ, ਇਹ ਸੋਚ ਕੇ ਤੁਸੀਂ ਚੱਲਿਆ ਕਰੋ। ਸੁਬਾਹ ਆਪਣੀ ਸ਼ੁਰੂਆਤ ਮੈਡੀਟੇਸ਼ਨ ਤੋਂ ਵਧੀਆ ਹਲ ਹਲਕੀ ਵਰਜਿਸ਼ ਤੋਂ ਸ਼ੁਰੂ ਕਰਿਆ ਕਰੋ। ਸੁਬਾਹ ਕਸਰਤ ਕਰਨ ਜ਼ਰੂਰ ਜਾਇਆ ਕਰੋ, ਸੈਰ ਕਰਨ ਅਤੇ ਵਰਕਆਊਟ ਕਰਿਆ ਕਰੋ ਅਤੇ ਮੈਡੀਟੇਸ਼ਨ ਕਰਿਆ ਕਰੋ। ਸੁਬਾਹ ਫਰੈਸ਼ ਮਾਇੰਡ ਹੁੰਦਾ ਗਾ ਅਤੇ ਤੁਹਾਨੂੰ ਨਵੇਂ ਨਵੇਂ ਵਿਚਾਰ ਆਉਣਗੇ। ਤਾਂ ਇਹ ਸੀ ਅੱਜ ਦੀ ਆਪਣੀ information. ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ। ਤਾਂ ਆਪਾਂ ਅੱਗੇ ਹੋਰ ਤੁਹਾਡੇ ਲਈ motivation ਵੀਡੀਓ ਲੈ ਕੇ ਆਵਾਂਗੇ। ਤਾਂ ਧੰਨਵਾਦ ਸਾਡੇ ਸਾਰੇ ਵੀਰਾਂ ਦਾ ਜਿਹੜੇ ਜਿਹੜੇ ਆਪਣਾ ਚੈਨਲ ਦੇਖਦੇ ਆ।